ਅਧਿਆਪਕ ਵਰਗ ਦਾ ਮੇਨ ਕੰਮ ਇਹ ਨਹੀਂ ਹੁੰਦਾ ਕਿ ਉਹ ਸਿਰਫ ਮਹਿਜ਼ ਤੁਹਾਨੂੰ ਇਕੱਲਾ ਕਰਿਕੂਲਮ ਪੜ੍ਹਾਵੇ, ਪਾਠਕ੍ਰਮ ਪੜ੍ਹਾਵੇ। ਮਾਸਟਰ ਗੁਰਜਿੰਦਰ ਡੋਕ ਦੀ ਦੇਖੋ, ਉਹ ਇਕੱਲੇ ਆਪਦੇ ਨਿੱਜੀ ਹਿੱਤਾਂ ਨੂੰ ਪ੍ਰੈਫਰੈਂਸ ਨਹੀਂ ਦਿੰਦੇ ਸੀਗੇ ਵੀ ਆਪਦੇ ਕੰਮਾਂ ਕਾਰਾਂ ਨੂੰ ਪ੍ਰੈਫਰੈਂਸ ਦੇਣ। ਉਹਨਾਂ ਦਾ ਮੇਨ ਮਤਲਬ ਇਹ ਹੁੰਦਾ ਸੀ ਕਿ ਸਮਾਜ ਦੇ ਲਈ ਕੀ ਕੀਤਾ ਜਾ ਸਕੇ। ਉਹਨਾਂ ਨੂੰ ਗਰੀਬਾਂ ਦਾ ATM ਦੇ ਤੌਰ ਤੇ ਵੀ ਜਿਹੜਾ ਉਹ ਮਾਣ ਦਿੱਤਾ ਜਾਂਦਾ, ਕਿਉਂਕਿ ਜੋ ਵੀ ਉਹਨਾਂ ਕੋਲੇ ਘਰੇ ਮਦਦ ਲਈ ਜਾਂਦਾ ਸੀਗਾ ਤਾਂ ਉਹਨਾਂ ਦੇ ਕੋਲੋਂ ਕੋਈ ਖਾਲੀ ਨਹੀਂ ਮੁੜ ਕੇ ਆਉਂਦਾ ਹੁੰਦਾ ਸੀਗਾ।
ਗੁਰਸ਼ਰਨ ਭਾਜੀ ਦਾ ਸੁਨੇਹਾ ਹੈ ਕਿ ਨਾਟਕ ਚੱਲਦਾ ਰਹਿਣਾ ਚਾਹੀਦਾ ਹੈ, ਉਸ ਨੂੰ ਅੱਗੇ ਲਿਜਾਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਕੋਰੀਓਗ੍ਰਾਫੀ ਨੂੰ ਹਮੇਸ਼ਾ ਪਹਿਲ ਦਿੰਦੇ ਹੁੰਦੇ ਸੀ ਕਿ ਜਿਹੜਾ 5 ਮਿੰਟਾਂ ਦੀ ਕੋਰੀਓਗ੍ਰਾਫੀ ਦੇ ਵਿੱਚ ਇੱਕ ਸੁਨੇਹਾ ਅਸੀਂ ਦਰਸ਼ਕਾਂ ਤੱਕ ਪਹੁੰਚਾ ਦਿੰਦੇ ਹਾਂ। ਸੋ ਇੱਕ ਪਾਸੇ 35 ਮਿੰਟ ਦੇ ਨਾਟਕ ਦੇ ਵਿੱਚ ਉਹੀ ਆਪਾਂ ਸੁਨੇਹਾ ਜਿਹੜਾ ਦਰਸ਼ਕਾਂ ਤੱਕ ਪਹੁੰਚਾਉਂਦੇ ਹਾਂ। ਕਿਸਾਨੀ ਜੀਵਨ ਤੇ ਕੋਰੀਓਗ੍ਰਾਫੀ ਖੇਡੀ ਹੈ, ਤੁਸੀਂ ਦੇਖੀ ਹੈ, ਜੱਟ ਦੀ ਜੂਨ ਮਰੀ ਰਿੜਕ ਰਿੜਕ ਮਰ ਜਾਣਾ। ਉਸ ਤੋਂ ਬਾਅਦ ਭਗਤ ਸਿੰਘ ਦੀ ਘੋੜੀ ਹੋ ਗਈ, ਫਾਂਸੀ ਹੋ ਗਈ, ਕਰਤਾਰ ਸਿੰਘ ਸਰਾਭਾ ਦੀ ਕਵਿਤਾ ਤੇ ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਇਹ ਕੋਰੀਓਗ੍ਰਾਫੀਆਂ ਅਸੀਂ ਪੇਸ਼ ਕਰਕੇ ਉਹਨਾਂ ਸ਼ਹੀਦਾਂ ਦਾ ਸੁਨੇਹਾ ਜਿਹੜਾ ਲੋਕਾਂ ਤੱਕ ਲਿਜਾਣ ਦੀ ਕੋਸ਼ਿਸ਼ ਕੀਤੀ ਹੈ।
ਇਹਨਾਂ ਪ੍ਰੋਗਰਾਮਾਂ ਦਾ ਮਤਲਬ ਕੀ ਆ ਕਿ ਜਿਹੜੇ ਬੰਦੇ ਸਮਾਜ ਲਈ ਚੰਗਾ ਕੰਮ ਕਰਦੇ ਆ, ਸਮਾਜ ਨੂੰ ਚੇਤਨ ਕਰਦੇ ਆ, ਸਮਾਜ ਵਿੱਚ ਚਾਨਣ ਵੰਡਦੇ ਆ, ਜੇ ਉਹ ਬੰਦੇ ਰਹਿੰਦੇ ਨਹੀਂ ਦੁਨੀਆ ਤੇ, ਸਰੀਰਕ ਰੂਪ ਭਾਵੇਂ ਚਲੇ ਜਾਂਦੇ, ਪਰ ਉਹਨਾਂ ਦੀ ਸੋਚ ਰਹਿੰਦੀ ਹੈ। ਤੇ ਜਦੋਂ ਅਸੀਂ ਇਸ ਤਰ੍ਹਾਂ ਦੇ ਗੁਰਜਿੰਦਰ ਡੋਕ ਵਰਗੇ ਜਿਹੜੇ ਸਾਡੇ ਰੰਗਕਰਮੀ, ਅਦਾਕਾਰ, ਅਧਿਆਪਕ, ਆਗੂ, ਸਮਾਜ ਸੇਵਕ, ਉਹਨਾਂ ਦੀ ਯਾਦ 'ਚ ਇਸ ਤਰ੍ਹਾਂ ਦੇ ਮੇਲੇ ਕਰਦੇ ਆ ਤਾਂ ਇਹਦਾ ਇੱਕ ਬਹੁਤ ਮਹੱਤਵ ਆ।
ਕਿਸੇ ਇਨਕਲਾਬੀ ਸ਼ਾਇਰ ਨੇ ਲਿਖਿਆ ਕਿ ਪੱਤਝੜ ਵਰਗੀ ਜ਼ਿੰਦਗੀ ਦੇ ਵਿੱਚ ਜੋ ਲੋਕੀ ਰੰਗ ਭਰਦੇ ਨੇ ਤੇ ਰਹਿਣ ਕਾਫਲੇ ਚੱਲਦੇ ਮੰਜ਼ਲਾਂ ਸਰ ਰਹਿੰਦੇ ਉਹ ਕਰਦੇ ਨੇ। ਤੇ ਹੱਕਾਂ ਖਾਤਰ ਲੜਨ ਵਾਲੜੇ ਹਰ ਕੇ ਵੀ ਉਹ ਹਰਦੇ ਨਹੀਂ, ਜੋ ਲੋਕਾਂ ਲਈ ਰਹਿਣ ਜਿਉਂਦੇ ਮਰ ਕੇ ਵੀ ਉਹ ਮਰਦੇ ਨੇ। ਇਸ ਟਾਈਮ ਅਸੀਂ ਪਿੰਡ ਡੋਕ ਖੜੇ ਹੋਏ ਹਾਂ ਤੇ ਇਸ ਵਾਰ ਵੀ ਆ ਜਿਹੜਾ, ਵੈਸੇ ਤਾਂ ਪਿਛਲੇ ਸਾਲ ਵੀ ਅਸੀਂ ਇੱਥੋਂ ਰਿਪੋਰਟ ਕੀਤੀ ਸੀ ਤੇ ਇਸ ਵਾਰ ਫਿਰ ਤੋਂ ਇੱਥੇ ਮਾਸਟਰ ਗੁਰਜਿੰਦਰ ਸਿੰਘ ਜੀ ਡੋਕ, ਉਹਨਾਂ ਦੀ ਯਾਦ ਦੇ ਵਿੱਚ ਸਾਹਿਤਕ ਇਨਕਲਾਬੀ ਨਾਟਕ ਮੇਲਾ ਜਿਹੜਾ ਉਹ ਪਿੰਡ ਵਾਸੀਆਂ ਵੱਲੋਂ ਕਰਵਾਇਆ ਜਾਂਦਾ ਹੈਗਾ ਤੇ ਪਿੰਡ ਵਾਸੀਆਂ ਵੱਲੋਂ ਉਚੇਚੇ ਤੌਰ ਦੇ ਉੱਤੇ ਇਸ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਜਾਂਦੀ ਹੈ। ਤੇ ਅਜਿਹੇ ਵਿੱਚ ਕਿਤੇ ਨਾ ਕਿਤੇ ਸਾਨੂੰ ਇਹ ਵੀ ਸਾਡੇ ਲੋਕਾਂ ਤੀਕ ਇਹ ਗੱਲ ਜਾਣੀ ਚਾਹੀਦੀ ਆ ਕਿ ਮਾਸਟਰ ਗੁਰਜਿੰਦਰ ਡੋਕ ਸੀ ਕੌਣ, ਕਿਉਂਕਿ ਇਹ ਸਭ ਤੋਂ ਜ਼ਿਆਦਾ ਅਹਿਮ ਸਵਾਲ ਆ। ਜਿਸ ਵਿਅਕਤੀ ਦੀ ਯਾਦ ਦੇ ਵਿੱਚ ਮੇਲਾ ਲਗਾ ਰਹੇ ਇਸ ਪਿੰਡ ਦੇ ਲੋਕ, ਜਿਸ ਵਿਅਕਤੀ ਨੂੰ ਪੂਜ ਰਹੇ ਹੈਗੇ ਇੱਕ ਤਰ੍ਹਾਂ ਦੇ ਨਾਲ, ਉਹ ਵਿਅਕਤੀ ਕੌਣ ਸੀਗਾ, ਕਿਸ ਤਰ੍ਹਾਂ ਦੀ ਉਹਦੀ ਵਿਚਾਰਧਾਰਾ ਸੀਗੀ, ਕਿਸ ਤਰ੍ਹਾਂ ਦੇ ਉਹਦੇ ਲੋਕਾਂ ਨਾਲ ਸੰਬੰਧ ਸੀਗੇ। ਸਾਡੇ ਨਾਲ ਇਸ ਮੇਲੇ ਨੂੰ ਆਰਗੇਨਾਈਜ਼ ਕਰਨ ਵਾਲੇ ਮਾਸਟਰ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਉਹਨਾਂ ਦੇ ਵਿਦਿਆਰਥੀ ਵੀ ਮੌਜੂਦ ਨੇ। ਆਪਾਂ ਤੇ ਇਸ ਤੋਂ ਇਲਾਵਾ ਸਾਡੇ ਨਾਲ ਤਰਕਸ਼ੀਲ ਸੁਸਾਇਟੀ ਦੇ ਆਗੂ ਵੀ ਮੌਜੂਦ ਨੇ, ਰਾਮ ਸਵਰਨ ਲੱਖੇਵਾਲ ਜੀ ਵੀ। ਇਹਨਾਂ ਤਿੰਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਵਿਦਿਆਰਥੀਆਂ ਤੋਂ ਬਤੌਰ ਉਹ ਅਧਿਆਪਕ ਕਿਸ ਤਰ੍ਹਾਂ ਦੇ ਸੀਗੇ, ਉਹਨਾਂ ਦੇ ਵਿਦਿਆਰਥੀ ਤੋਂ ਜਾਣਾਂਗੇ। ਉਹ ਨਾਲ ਉਹ ਅਧਿਆਪਕ ਜੀ ਸਾਥੀ ਆ ਸਾਡੇ, ਵੀ ਅਧਿਆਪਕ ਕਿਸ ਤਰ੍ਹਾਂ ਦੇ ਸੀ ਉਹਨਾਂ ਤੋਂ ਜਾਣਾਂਗੇ, ਤੇ ਐਜ ਏ ਕਾਰਕੁਨ, ਸੋਸ਼ਲ ਕਾਰਕੁਨ ਕਿਸ ਤਰ੍ਹਾਂ ਦੇ ਸੀਗੇ, ਇਹ ਇਹਨਾਂ ਤੋਂ ਜਾਣਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ ਜੀ, ਤੁਸੀਂ ਮਾਸਟਰ ਗੁਰਜਿੰਦਰ ਸਿੰਘ ਡੋਕ ਜੀ ਤੋਂ ਕਾਫੀ ਸਮਾਂ ਪੜ੍ਹੇ ਹੈਗੇ ਆ। ਐਜ ਏ ਪਰਸਨੈਲਿਟੀ ਆ ਜਿਹੜਾ, ਐਜ ਏ ਅਧਿਆਪਕ ਆ ਜਿਹੜੇ, ਉਹ ਕਿਸ ਤਰ੍ਹਾਂ ਦੇ ਸੀਗੇ?
ਹਾਂ ਦੇਖੋ, ਮੈਂ ਉਹਨਾਂ ਤੋਂ ਸ਼ੁਰੂਆਤੀ ਸਮਿਆਂ ਦੇ ਵਿੱਚ ਹੀ ਪੜ੍ਹਿਆ। ਪੰਜਵੀਂ ਤੋਂ ਲੈ ਕੇ 10ਵੀਂ ਤੱਕ ਦਾ ਪੈਂਡਾ ਮੈਂ ਉਹਨਾਂ ਤੋਂ ਪੜ੍ਹਾਈ ਦਾ, ਉਹ ਮੈਂ ਪੜ੍ਹਨ ਦਾ ਮੈਨੂੰ ਸੁਭਾਗ ਪ੍ਰਾਪਤ ਹੋਇਆ। ਦੇਖੋ, ਅਧਿਆਪਕ ਬਹੁਤ ਹੁੰਦੇ ਨੇ। ਅਧਿਆਪਕ ਵਰਗ ਦਾ ਮੇਨ ਕੰਮ ਇਹ ਨਹੀਂ ਹੁੰਦਾ ਕਿ ਉਹ ਸਿਰਫ ਮਹਿਜ਼ ਤੁਹਾਨੂੰ ਇਕੱਲਾ ਕਰਿਕੂਲਮ ਪੜ੍ਹਾਵੇ, ਪਾਠਕ੍ਰਮ ਪੜ੍ਹਾਵੇ। ਤਾਂ ਅਧਿਆਪਕ ਦਾ ਮਤਲਬ ਇਹ ਹੁੰਦਾ ਅਸਲ ਦੇ ਵਿੱਚ, ਜਦੋਂ ਅਸੀਂ ਕਿਤਾਬ ਪੜ੍ਹਦੇ ਹਾਂ ਪਹਿਲਾ ਅਧਿਆਪਕ ਆ ਉਹਦੀ ਆਪਣਾ ਚੰਗੇਜ਼ ਆਇਤਮਾਤੋਵ ਦੀ, ਉਹਦੇ 'ਚ ਵੀ ਉਹ ਦੱਸਦਾ ਕਿ ਅਧਿਆਪਕ ਹੋਣ ਦੇ ਫਰਜ਼ ਕੀ ਹੁੰਦੇ ਨੇ। ਤਾਂ ਦੁਈਸ਼ੇਨ ਪਾਤਰ ਉਸ ਕਿਤਾਬ ਦੇ ਵਿੱਚ ਇੱਕ ਹੀਰੋ ਦੇ ਤੌਰ ਤੇ ਜਦੋਂ ਸਾਡੇ ਸਾਹਮਣੇ ਆਉਂਦਾ, ਪਾਠਕ ਵਰਗ ਸਾਰਾ ਹੀ ਜਿਹੜਾ ਸਾਹਿਤਕ ਵਰਗ ਦੇ ਨਾਲ ਜੁੜਿਆ ਹੋਇਆ ਉਹਨਾਂ ਨੂੰ ਜਾਣਦਾ, ਤਾਂ ਉਸ ਤਰ੍ਹਾਂ ਦੀ ਸ਼ਖਸੀਅਤ ਸੀ ਦੁਈਸ਼ੇਨ ਵਰਗੀ ਆਪਣਾ ਮਾਸਟਰ ਗੁਰਜਿੰਦਰ ਡੋਕ ਦੀ। ਦੇਖੋ, ਉਹ ਇਕੱਲੇ ਆਪਦੇ ਨਿੱਜੀ ਹਿੱਤਾਂ ਨੂੰ ਪ੍ਰੈਫਰੈਂਸ ਨਹੀਂ ਦਿੰਦੇ ਸੀਗੇ ਵੀ ਆਪਦੇ ਕੰਮਾਂ ਕਾਰਾਂ ਨੂੰ ਪ੍ਰੈਫਰੈਂਸ ਦੇਣ। ਉਹਨਾਂ ਦਾ ਮੇਨ ਮਤਲਬ ਇਹ ਹੁੰਦਾ ਸੀ ਕਿ ਸਮਾਜ ਦੇ ਲਈ ਕੀ ਕੀਤਾ ਜਾ ਸਕੇ। ਤਾਂ ਉਹਨਾਂ ਨੇ ਅਨੇਕਾਂ ਲੋਕ ਭਲਾਈ ਦੇ ਕੰਮ ਕੀਤੇ, ਅਨੇਕਾਂ ਸਮਾਜ ਦੇ ਵਿੱਚ ਵਿਚਰੇ ਉਹ। ਤਾਂ ਉਹਨਾਂ ਨੂੰ ਗਰੀਬਾਂ ਦਾ ATM ਦੇ ਤੌਰ ਤੇ ਵੀ ਜਿਹੜਾ ਉਹ ਮਾਣ ਦਿੱਤਾ ਜਾਂਦਾ, ਕਿਉਂਕਿ ਜੋ ਵੀ ਉਹਨਾਂ ਕੋਲੇ ਘਰੇ ਮਦਦ ਲਈ ਜਾਂਦਾ ਸੀਗਾ ਤਾਂ ਉਹਨਾਂ ਦੇ ਕੋਲੋਂ ਕੋਈ ਖਾਲੀ ਨਹੀਂ ਮੁੜ ਕੇ ਆਉਂਦਾ ਹੁੰਦਾ ਸੀਗਾ। ਤਾਂ ਜਦੋਂ ਅਸੀਂ ਸਕੂਲ ਦੇ ਵਿੱਚ ਵੀ ਪੜ੍ਹਦੇ ਹੁੰਦੇ ਸੀਗੇ, ਕਿਸੇ ਵੀ ਗਰੀਬ ਬੱਚੇ ਦੀ ਜਦੋਂ ਕੋਈ ਫੀਸ ਨਹੀਂ ਭਰੀ ਜਾਂਦੀ ਸੀਗੀ ਤਾਂ ਉਹ ਆਪਦੀ ਜੇਬ ਦੇ ਵਿੱਚੋਂ ਭਰ ਦਿੰਦੇ ਹੁੰਦੇ ਸੀਗੇ। ਤਾਂ ਹੋਰ ਵੀ ਜਦੋਂ ਉਹ ਸਕੂਲੀ ਪੜ੍ਹਾਈ ਤੋਂ ਉੱਪਰ ਉੱਠ ਕੇ ਕਿਸੇ ਹੋਰ ਅਦਾਰਿਆਂ ਦੇ ਵਿੱਚ ਪੜ੍ਹਨ ਦੇ ਲਈ ਜਾਂਦੇ ਸੀ ਤਾਂ ਉਹ ਆਪਦੀ ਜੇਬ ਦੇ ਵਿੱਚੋਂ ਪੈਸੇ ਦਿੰਦੇ ਸੀ ਉਹਨਾਂ ਨੂੰ ਵੀ ਤੂੰ ਪੜ੍ਹ ਅੱਗੇ। ਤਾਂ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਮੂਵਮੈਂਟਸ ਉਹਨਾਂ ਨੇ ਸ਼ੁਰੂ ਕੀਤੀਆਂ। ਤਾਂ ਜਿਹੜੀ ਉਹਨਾਂ ਦੀ ਵਿਲੱਖਣ ਪ੍ਰਾਪਤੀ ਸੀ, ਤਾਂ ਉਹਨਾਂ ਨੇ ਇੱਕ ਪਿੰਡ ਦੇ ਵਿੱਚ ਲੋਕ ਚੇਤਨਾ ਕਲਾ ਮੰਚ ਡੋਕ ਦੀ ਜਿਹੜੀ ਸਥਾਪਨਾ ਕੀਤੀ ਸੀਗੀ, ਜਿਹਨੂੰ ਅੱਜ ਵੀ ਉਹਨਾਂ ਦੇ ਜਿਹੜੇ ਉਹ ਪਾਤਰ ਨੇ ਅੱਗੇ ਤੋਰ ਰਹੇ ਨੇ। ਤਾਂ ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਇਸ ਮੂਵਮੈਂਟ ਨੂੰ ਅੱਗੇ ਚਲਾਇਆ ਤੇ ਜਿਨ੍ਹਾਂ ਨੇ ਸਮਾਜ ਦੇ ਵਿੱਚ ਇੱਕ ਵਹਿਮਾਂ ਭਰਮਾਂ ਦੇ ਵਿੱਚੋਂ ਲੋਕਾਂ ਨੂੰ ਕੱਢ ਕੇ ਇੱਕ ਵਿਗਿਆਨਕ ਸੋਚ ਦੇ ਧਾਰਨੀ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ।
ਜੀ। ਅੱਛਾ ਸਰ, ਇਹ ਦੱਸਿਓ ਕਿ ਐਜ ਏ ਟੀਚਿੰਗ ਪ੍ਰੋਫੈਸ਼ਨ ਦੇ ਵਿੱਚ ਸੀਗੇ, ਤੁਹਾਡੇ ਸਹਿਕਰਮੀ ਰਹੇ ਹੈਗੇ, ਐਜ ਏ ਸਹਿਕਰਮੀ ਕਿਸ ਤਰ੍ਹਾਂ ਦਾ ਉਹਨਾਂ ਦਾ ਸਹਿਚਾਰ ਰਿਹਾ ਹੈਗਾ ਤੁਹਾਡੇ ਨਾਲ, ਕਿਸ ਤਰ੍ਹਾਂ ਦੀਆਂ ਯਾਦਾਂ ਜਿਹੜੀਆਂ ਤੁਹਾਡੀਆਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ?
ਹਾਂਜੀ, ਮਾਸਟਰ ਗੁਰਜਿੰਦਰ ਸਿੰਘ ਡੋਕ ਜੀ ਬਹੁਪੱਖੀ ਸ਼ਖਸੀਅਤ ਦੇ ਮਾਲਕ ਸੀਗੇ।
ਤਾਂ ਤੁਸੀਂ ਰੰਗਮੰਚ ਦੀ ਗੱਲ ਕੀਤੀ, ਤਾਂ ਸ਼ੁਰੂਆਤੀ ਦੌਰ ਦੇ ਵਿੱਚ ਇਹ ਜਦੋਂ ਬਾਲ ਸਭਾਵਾਂ ਹੁੰਦੀਆਂ ਸਕੂਲਾਂ ਦੇ ਵਿੱਚ, ਉੱਥੋਂ ਉਹਨਾਂ ਨੇ ਥੋੜ੍ਹਾ ਜਿਹਾ ਮਤਲਬ ਜਿਹੜੀਆਂ ਸਿਲੇਬਸ ਦੇ ਵਿੱਚ ਕਵਿਤਾਵਾਂ, ਉਹਨਾਂ ਨੂੰ ਆਪ ਦੀ ਤਰਜ਼ ਦੇ ਉੱਤੇ ਛੇਵੀਂ ਤੋਂ ਲੈ ਕੇ 10ਵੀਂ ਤੱਕ ਸ਼ਾਇਦ ਅਜਿਹੀ ਕਵਿਤਾ ਨਹੀਂ ਹੋਊਗੀ ਜਿਹੜੀ ਅਸੀਂ ਆਪ ਦੀ ਤਰਜ਼ ਦੇ ਉੱਤੇ ਨਾ ਗਾਈ ਹੋਵੇ। ਉਸ ਤੋਂ ਬਾਅਦ ਹੌਲੀ ਹੌਲੀ ਕਵੀਸ਼ਰੀ ਵਾਲੇ ਪਾਸੇ ਵੀ ਆਏ, ਵੱਡੀਆਂ ਸਟੇਜਾਂ ਉੱਤੇ ਕਵੀਸ਼ਰੀ ਬੋਲੀ, ਮਾਘੀ ਮੇਲੇ 'ਤੇ ਕਵੀਸ਼ਰੀਆਂ ਬੋਲਣੀਆਂ। ਫਿਰ ਹੌਲੀ ਹੌਲੀ ਚੱਲ ਕੇ ਅੱਗੇ ਨਾਟਕਾਂ ਵਾਲੇ ਪਾਸੇ ਅਸੀਂ ਮੁੜੇ, ਤਾਂ ਫਿਰ ਨਾਟਕ ਕਰਨੇ ਸ਼ੁਰੂ ਕੀਤੇ, ਕੋਰੀਓਗ੍ਰਾਫੀਆਂ ਕਰਨੀਆਂ ਸ਼ੁਰੂ ਕੀਤੀਆਂ, ਤਾਂ ਕਿ ਜਿਹੜਾ ਸੁਨੇਹਾ ਹੈ, ਗੁਰਸ਼ਰਨ ਭਾਜੀ ਦਾ ਸੁਨੇਹਾ ਹੈ ਕਿ ਨਾਟਕ ਚੱਲਦਾ ਰਹਿਣਾ ਚਾਹੀਦਾ ਹੈ, ਉਸ ਨੂੰ ਅੱਗੇ ਲਿਜਾਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਤਾਂ ਇਸ ਤਰ੍ਹਾਂ ਦਾ ਮਤਲਬ ਉਹਨਾਂ ਦੀ ਇਸ ਮੂਵਮੈਂਟ ਦੇ ਨਾਲ ਜੁੜੇ ਰਹੇ ਹੋ। ਤਾਂ ਜਿਹੜੀ ਕੋਰੀਓਗ੍ਰਾਫੀ ਦੀ ਗੱਲ ਹੈ, ਜਿਵੇਂ ਨਾਟਕ 35 ਮਿੰਟ ਦੇ ਵਿੱਚ ਜਾਂ 30 ਮਿੰਟ ਦੇ ਵਿੱਚ ਇੱਕ ਸੁਨੇਹਾ ਦਿੰਦਾ, ਤਾਂ ਜਿਹੜੀ ਕੋਰੀਓਗ੍ਰਾਫੀ ਨੂੰ ਹਮੇਸ਼ਾ ਪਹਿਲ ਦਿੰਦੇ ਹੁੰਦੇ ਸੀ ਕਿ ਜਿਹੜਾ 5 ਮਿੰਟਾਂ ਦੀ ਕੋਰੀਓਗ੍ਰਾਫੀ ਦੇ ਵਿੱਚ ਇੱਕ ਸੁਨੇਹਾ ਅਸੀਂ ਦਰਸ਼ਕਾਂ ਤੱਕ ਪਹੁੰਚਾ ਦਿੰਦੇ ਹਾਂ। ਸੋ ਇੱਕ ਪਾਸੇ 35 ਮਿੰਟ ਦੇ ਨਾਟਕ ਦੇ ਵਿੱਚ ਉਹੀ ਆਪਾਂ ਸੁਨੇਹਾ ਜਿਹੜਾ ਦਰਸ਼ਕਾਂ ਤੱਕ ਪਹੁੰਚਾਉਂਦੇ ਹਾਂ। ਸੋ ਇਸ ਤਰੀਕੇ ਦੇ ਨਾਲ ਮਤਲਬ ਇਹ ਮੰਚ ਦੇ ਨਾਲ ਜੁੜੇ ਰਹੇ। ਫਿਰ ਹੌਲੀ ਹੌਲੀ ਅਸੀਂ ਜਦੋਂ ਬੱਚੇ ਨਾਲ ਰਲਦੇ ਗਏ, ਨਾਲ ਰਲਦੇ ਗਏ, ਫਿਰ ਇੱਕ ਮੰਚ ਖੜ੍ਹਾ ਕੀਤਾ, ਲੋਕ ਚੇਤਨਾ ਕਲਾ ਮੰਚ। ਇਸ ਮੰਚ ਦੇ ਜ਼ਰੀਏ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਨਾਟਕ ਮੇਲੇ ਕੀਤੇ ਗਏ। ਪੂਰੇ ਪੰਜਾਬ ਦੇ ਵਿੱਚ, ਰਾਜਸਥਾਨ ਦੇ ਵਿੱਚ, ਹਰਿਆਣੇ ਦੇ ਵਿੱਚ, ਇੱਥੋਂ ਤੱਕ ਕਿ ਸਾਡੀਆਂ ਜਿਹੜੀਆਂ ਕੋਰੀਓਗ੍ਰਾਫੀਆਂ ਸੀਗੀਆਂ, ਕਵੀਸ਼ਰੀਆਂ ਸੀਗੀਆਂ, ਇਹ ਸਕੂਲੀ ਪੱਧਰ ਜਿਹੜੇ ਵਿੱਦਿਅਕ ਮੁਕਾਬਲੇ ਹੁੰਦੇ ਰਹੇ ਆ, ਉਹਨਾਂ ਦੇ ਵਿੱਚ ਮਤਲਬ ਪੂਰੇ ਪੰਜਾਬ ਦੇ ਵਿੱਚੋਂ ਫਸਟ ਸੈਕਿੰਡ ਜਿਹੜੀਆਂ ਆਉਂਦੀਆਂ ਰਹੀਆਂ ਜੀ। ਔਰ ਲੋਕ ਚੇਤਨਾ ਕਲਾ ਮੰਚ ਬਣਾਇਆ, ਮੰਚ ਦੇ ਜ਼ਰੀਏ ਫਿਰ ਅਸੀਂ ਇਸ ਕਲਾ ਦੇ ਨਾਲ ਜਿਹੜੇ ਜੁੜੇ ਹੋਏ ਹਾਂ। ਸਾਨੂੰ ਜਿਹੜੀ ਨਾਟਕ ਵਾਲੇ ਪਾਸੋਂ ਅਸੀਂ ਆਖੀਏ ਵੀ ਜਿਹੜੀ ਸਾਨੂੰ ਚੇਤਨਾ ਮਿਲੀ ਜਾਂ ਜਿਹੜਾ ਹੌਸਲਾ ਮਿਲਿਆ ਜਾਂ ਉਤਸ਼ਾਹ ਮਿਲਿਆ, ਉਹ ਭਾਈ ਗੁਰਸ਼ਰਨ ਜੀ ਤੋਂ ਮਿਲਿਆ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਉਹਨਾਂ ਦੀ ਟੀਮ ਨੇ ਸਾਡੇ ਇਸ ਤੀਸਰੇ ਇਨਕਲਾਬੀ ਨਾਟਕ ਮੇਲੇ ਦੇ ਵਿੱਚ ਅੱਜ ਪੂਰੇ ਤਿੰਨ ਨਾਟਕ, ਇੱਕ ਕੋਰੀਓਗ੍ਰਾਫੀ ਜਿਹੜੀ ਪੇਸ਼ ਕੀਤੀ ਹੈ। ਸੋ
ਇਸ ਤੋਂ ਇਲਾਵਾ ਕੀ ਕੀ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਅੱਜ ਤੋਂ?
ਅੱਜ ਵੇਖੋ ਜੀ ਵੀ ਤਿੰਨ ਤਾਂ ਉਹਨਾਂ ਦੇ ਨਾਟਕ ਜਿਹੜੇ ਗੁਰਸ਼ਰਨ ਭਾਜੀ ਦੀ, ਕੱਤਰ ਭਾਜੀ ਦੀ ਨਿਰਦੇਸ਼ਨਾ ਹੇਠ ਨਾਟਕ ਹੋਏ। ਉਸ ਤੋਂ ਇਲਾਵਾ ਕਿਰਸਾਨੀ ਜੀ ਸਾਡੇ ਮੰਚ ਕੰਨੀਓਂ, ਲੋਕ ਚੇਤਨਾ ਕਲਾ ਮੰਚ ਡੋਕ ਵੱਲੋਂ ਦੇ ਕਲਾਕਾਰ ਸੀ ਜਿਹੜੇ, ਉਹਨਾਂ ਨੇ ਕਿਰਸਾਨੀ ਜੀਵਨ ਤੇ ਕੋਰੀਓਗ੍ਰਾਫੀ ਖੇਡੀ ਹੈ, ਤੁਸੀਂ ਦੇਖੀ ਹੈ, ਜੱਟ ਦੀ ਜੂਨ ਬਰੀ ਰਿੜਕ ਰਿੜਕ ਮਰ ਜਾਣਾ। ਉਸ ਤੋਂ ਬਾਅਦ ਭਗਤ ਸਿੰਘ ਦੀ ਘੋੜੀ ਹੋ ਗਈ, ਫਾਂਸੀ ਹੋ ਗਈ, ਕਰਤਾਰ ਸਿੰਘ ਸਰਾਭਾ ਦੀ ਕਵਿਤਾ ਤੇ ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਇਹ ਕੋਰੀਓਗ੍ਰਾਫੀਆਂ ਅਸੀਂ ਪੇਸ਼ ਕਰਕੇ ਉਹਨਾਂ ਸ਼ਹੀਦਾਂ ਦਾ ਸੁਨੇਹਾ ਜਿਹੜਾ ਲੋਕਾਂ ਤੱਕ ਲਿਜਾਣ ਦੀ ਕੋਸ਼ਿਸ਼ ਕੀਤੀ ਹੈ।
ਸਰ, ਤੁਸੀਂ ਲੰਬਾ ਸਮਾਂ ਕਾਫੀ ਸਾਰੇ ਤਰਕਸ਼ੀਲ ਲਹਿਰ ਦੇ ਨਾਲ ਵੀ ਲੰਬੇ ਸਮੇਂ ਤੋਂ ਜੁੜੇ ਹੋਏ ਹੋ, ਕਾਫੀ ਸਾਰਾ ਲਿਟਰੇਚਰ ਲਿਖਦੇ ਵੀ ਹੋ, ਪੜ੍ਹਦੇ ਵੀ ਹੋ। ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਬਲਰਾਜ ਜੀ, ਇਸ ਤਰ੍ਹਾਂ ਜਿਹੜੇ ਪ੍ਰੋਗਰਾਮ ਆ, ਕਿਉਂਕਿ ਜਿਹੜਾ ਰੰਗਮੰਚ ਹੁੰਦਾ, ਭਾਜੀ ਗੁਰਸ਼ਰਨ ਕਹਿੰਦੇ ਹੁੰਦੇ ਸੀ ਕਿ ਜੇ ਸਮਾਜ ਦਾ ਮੁੱਦਾ ਨਹੀਂ ਉਠਾਉਣਾ, ਕੋਈ ਲੋਕਾਂ ਦੇ ਮਸਲੇ ਨਹੀਂ ਚੱਕਣੇ, ਤਾਂ ਰੰਗਮੰਚ ਕਰਨ ਦਾ ਕੋਈ ਫਾਇਦਾ ਨਹੀਂ।
ਗੁਰਸ਼ਰਨ ਸਿੰਘ ਨੇ ਰੰਗਮੰਚ ਕੀਤਾ, ਉਹਨੂੰ ਦੇਸ਼ ਦੁਨੀਆ ਜਾਣਦੀ ਹੈ। ਰੰਗਮੰਚ ਦਾ ਇੱਕ ਮਕਸਦ ਆ ਵੀ ਜਿਵੇਂ ਕਲਾ ਜੀਵਨ ਲਈ ਹੁੰਦੀ ਆ, ਐਵੇਂ ਰੰਗਮੰਚ ਜੀਵਨ ਦੀ ਬਿਹਤਰੀ ਲਈ ਹੈ। ਇਹਨਾਂ ਪ੍ਰੋਗਰਾਮਾਂ ਦਾ ਮਤਲਬ ਕੀ ਆ ਕਿ ਜਿਹੜੇ ਬੰਦੇ ਸਮਾਜ ਲਈ ਚੰਗਾ ਕੰਮ ਕਰਦੇ ਆ, ਸਮਾਜ ਨੂੰ ਚੇਤਨ ਕਰਦੇ ਆ, ਸਮਾਜ ਵਿੱਚ ਚਾਨਣ ਵੰਡਦੇ ਆ, ਜੇ ਉਹ ਬੰਦੇ ਰਹਿੰਦੇ ਨਹੀਂ ਦੁਨੀਆ ਤੇ, ਸਰੀਰਕ ਰੂਪ ਭਾਵੇਂ ਚਲੇ ਜਾਂਦੇ, ਪਰ ਉਹਨਾਂ ਦੀ ਸੋਚ ਰਹਿੰਦੀ ਹੈ। ਤੇ ਜਦੋਂ ਅਸੀਂ ਇਸ ਤਰ੍ਹਾਂ ਦੇ ਗੁਰਜਿੰਦਰ ਡੋਕ ਵਰਗੇ ਜਿਹੜੇ ਸਾਡੇ ਰੰਗਕਰਮੀ, ਅਦਾਕਾਰ, ਅਧਿਆਪਕ, ਆਗੂ, ਸਮਾਜ ਸੇਵਕ, ਉਹਨਾਂ ਦੀ ਯਾਦ 'ਚ ਇਸ ਤਰ੍ਹਾਂ ਦੇ ਮੇਲੇ ਕਰਦੇ ਆ, ਤਾਂ ਇਹਦਾ ਇੱਕ ਬਹੁਤ ਮਹੱਤਵ ਆ ਕਿ ਜਿਹੜਾ ਗੁਰਜਿੰਦਰ ਡੋਕ ਆ, ਇੱਕ ਵਿਅਕਤੀ ਨਹੀਂ ਸੀਗਾ, ਉਹ ਇੱਕ ਸੰਸਥਾ ਨਾਲ ਜੁੜਿਆ ਹੋਇਆ ਸੀ, ਉਹ ਇੱਕ ਲਹਿਰ ਨਾਲ ਜੁੜਿਆ ਹੋਇਆ ਬੰਦਾ ਸੀ। ਤੇ ਜਦੋਂ ਉਹਨੂੰ ਅਸੀਂ ਯਾਦ ਕਰਦੇ ਹਾਂ, ਉਹਦਾ ਮਤਲਬ ਇਹ ਆ ਕਿ ਜਿਹੜਾ ਉਹ ਕੰਮ ਛੱਡ ਗਿਆ ਜਾਂ ਜਿਹੜਾ ਉਹ ਕੰਮ ਕਰਦਾ ਹੁੰਦਾ ਸੀ, ਅਸੀਂ ਵੀ ਉਸ ਕੰਮ ਦੀ ਜ਼ਿੰਮੇਵਾਰੀ ਸਾਂਭੀਏ। ਸਾਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਅਸੀਂ ਜਿਹੜੇ ਸਮਾਜ 'ਚ ਰਹਿੰਦੇ ਹਾਂ, ਇਹਦੇ ਵਿੱਚ ਬੁਰਾਈਆਂ ਵੀ ਆ, ਇਹ 'ਚ ਵਿਤਕਰਾ ਵੀ ਆ, ਇਹ 'ਚ ਅੰਧ ਵਿਸ਼ਵਾਸ ਵੀ ਆ, ਇਹ 'ਚ ਅਗਿਆਨਤਾ ਵੀ ਆ, ਇਹ 'ਚ ਹਨੇਰਾ ਵੀ ਆ। ਤਾਂ ਜੇ ਅਸੀਂ ਉਸ ਵਿਅਕਤੀ ਨੂੰ ਯਾਦ ਕਰਦੇ ਹਾਂ ਜਿਹੜਾ ਰੰਗ ਮੰਚ ਕਰਦਾ ਸੀ, ਨਾਟਕ ਕਰਦਾ ਸੀ, ਕੋਰੀਓਗ੍ਰਾਫੀਆਂ ਕਰਦਾ ਸੀ, ਲਿਖ ਵੀ ਲੈਂਦਾ ਸੀ, ਤਾਂ ਅਸੀਂ ਵੀ ਇਸ ਸਮਾਜਿਕ ਜ਼ਿੰਮੇਵਾਰੀ ਵਿੱਚ ਕੋਈ ਹਿੱਸਾ ਪਾਈਏ। ਜਦੋਂ ਲੋਕ ਆਉਂਦੇ ਆ, ਬੈਠਦੇ ਆ, ਵੈਸੇ ਆਮ ਜੀਵਨ 'ਚ ਬੰਦਾ ਤੁਰ ਜਾਂਦਾ ਸੀ, ਸਾਲ, ਡੂਢ ਸਾਲ, 2 ਸਾਲਾਂ ਬਾਅਦ ਭੁੱਲ ਜਾਂਦੇ ਆ, ਪਰੰਤੂ ਜਿਹੜੇ ਇਸ ਤਰ੍ਹਾਂ ਦੇ ਲੋਕ ਆ, ਗੁਰਜਿੰਦਰ ਡੋਕ ਵਰਗੇ, ਉਹ ਭਾਵੇਂ ਸਰੀਰਕ ਰੂਪ 'ਚ ਹੈ ਨਹੀਂ, ਪਰ ਜਦੋਂ ਅਸੀਂ ਉਹਨੂੰ ਯਾਦ ਕਰਦੇ ਹਾਂ ਤਾਂ ਸਾਨੂੰ ਸਾਡੀ ਆਪਦੀ ਸਮਾਜਿਕ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ। ਹੋਰ ਲੋਕ ਇਸ ਗੱਲ ਨਾਲ ਜੁੜਦੇ ਆ, ਕਿਉਂਕਿ ਅਸੀਂ ਮਤਲਬ ਸਾਡੀ ਜ਼ਿੰਦਗੀ ਹੈ ਕਿ ਇਸ ਜ਼ਿੰਦਗੀ ਨੇ ਇੱਕ ਦਿਨ ਮੁੱਕ ਜਾਣਾ, ਖਤਮ ਹੋ ਜਾਣਾ, ਪਰੰਤੂ ਜਿਹੜੀ ਤੁਹਾਡੀ ਸੋਚ ਆ, ਹੁਣ ਭਗਤ ਸਿੰਘ ਹੋਰਾਂ ਨੂੰ ਅੰਗਰੇਜ਼ਾਂ ਨੇ ਫਾਂਸੀ ਲਾਤਾ, ਕਰਤਾਰ ਸਿੰਘ ਸਰਾਭੇ ਨੂੰ ਲਾਤਾ, ਸੋਹਣ ਸਿੰਘ ਭਗਤ ਨੂੰ ਲਾਤਾ, ਕਿੰਨੇ ਸਾਡੇ ਨਾਇਕ ਆ, ਗਦਰੀ ਗੁਲਾਬ ਕੌਰ, ਉਹਨਾਂ ਨੂੰ ਲਾਤਾ, ਪਰ ਉਹਨਾਂ ਦੀ ਸੋਚ ਨਹੀਂ ਖਤਮ ਹੋਈ। ਉਹਨਾਂ ਦੀ ਸੋਚ ਜਿਹੜੀ ਕੁੱਲ ਦੁਨੀਆ 'ਚ ਫੈਲੀ ਤੇ ਦੇਸ਼ ਆਜ਼ਾਦ ਹੋਇਆ, ਲੋਕਾਂ ਨੂੰ ਕੁਝ ਅਧਿਕਾਰ ਮਿਲੇ। ਐਵੇਂ ਹੀ ਇਸ ਤਰ੍ਹਾਂ ਦੇ ਜਿਹੜੇ ਮੇਲੇ ਆ, ਉਹ ਜਿਨ੍ਹਾਂ ਵਿੱਚ ਪੁਸਤਕਾਂ ਵੀ ਸ਼ਾਮਲ ਆ, ਜਿਨ੍ਹਾਂ ਵਿੱਚ ਰੰਗਮੰਚ ਆ, ਜਿਨ੍ਹਾਂ ਵਿੱਚ ਕਵੀਸ਼ਰੀ ਆ, ਜਿਨ੍ਹਾਂ 'ਚ ਕੋਰੀਓਗ੍ਰਾਫੀ ਆ, ਇਹ ਸਾਨੂੰ ਅੱਗੇ ਵਧਣ ਦਾ, ਸਾਨੂੰ ਜਿਉਣ ਦਾ, ਸਾਨੂੰ ਉਤਸ਼ਾਹ ਨਾਲ ਸਮਾਜ ਲਈ ਕੰਮ ਕਰਨ ਦਾ ਸਬਕ ਦਿੰਦੇ ਆ। ਤੇ ਇਹ ਮੇਲਾ ਜਿਹੜਾ ਤੀਸਰਾ ਸੀਗਾ, ਇਹਦੇ ਵਿੱਚ ਗੁਰਸ਼ਰਨ ਸਿੰਘ ਦੀ ਟੀਮ, ਗੁਰਸ਼ਰਨ ਸਿੰਘ ਨਾਲ ਮੈਂ ਤੇ ਗੁਰਜਿੰਦਰ ਡੋਕ 20-25 ਸਾਲ ਰਹੇ, ਉਹਨਾਂ ਤੋਂ ਸਿੱਖਿਆ ਕਿ ਲੋਕਾਂ ਦੇ ਮੁੱਦੇ ਕਿਵੇਂ ਉਠਾਉਣੇ ਆ, ਰੰਗਮੰਚ ਕਿਵੇਂ ਕਰਨਾ, ਇਹ ਰੰਗਮੰਚ ਲੋਕਾਂ ਤੱਕ ਕਿਵੇਂ ਲੈ ਕੇ ਜਾਣਾ, ਇਸ ਰੰਗਮੰਚ ਨੇ ਲੋਕਾਂ ਨੂੰ ਜਗਾਉਣਾ। ਹੁਣ ਜਿਹੜੇ ਮਜ਼ਦੂਰ ਤੇ ਕਿਸਾਨਾਂ ਦੀਆਂ ਜਥੇਬੰਦੀਆਂ, ਉਹਦੇ ਵਿੱਚ ਰੰਗਮੰਚ ਦਾ, ਉਹਦੇ ਵਿੱਚ ਗੁਰਸ਼ਰਨ ਸਿੰਘ ਦਾ, ਉਹਦੇ ਵਿੱਚ ਗੀਤਾਂ ਦਾ ਇੱਕ ਰੋਲ ਆ, ਜਿਨ੍ਹਾਂ ਨੂੰ ਉਹਨਾਂ ਨੇ ਚਿਣਗ ਲਾਈ ਆ ਕਿ ਉੱਠੋ ਤੁਸੀਂ, ਤੁਹਾਡੀ ਜ਼ਿੰਦਗੀ ਜਾਂ ਤਕਦੀਰ ਕਿਸੇ ਨੇ ਨਹੀਂ ਬਦਲਣੀ, ਤੁਹਾਨੂੰ ਲੜ ਕੇ ਬਦਲਣੀ ਪੈਣੀ, ਸੰਘਰਸ਼ ਕਰਕੇ। ਇਸ ਲਈ ਸਾਡੇ ਵਰਗੇ ਪਛੜੇ ਮੁਲਕ 'ਚ ਜਾਂ ਕਿਰਤੀਆਂ ਦੇ ਵਿਹੜਿਆਂ ਵਿੱਚ ਜਾਂ ਮਜ਼ਦੂਰਾਂ ਵਿੱਚ ਜਾਂ ਫੈਕਟਰੀਆਂ ਵਾਲੇ ਕੰਮ ਕਰਨ ਦੇ ਮਜ਼ਦੂਰਾਂ ਵਿੱਚ ਰੰਗਮੰਚ ਦਾ, ਕਲਾ ਦਾ ਜਾਣਾ ਬਹੁਤ ਜ਼ਰੂਰੀ ਆ। ਇਹ ਸਮੇਂ ਦੀ ਲੋੜ ਆ। ਜਿੰਨਾ ਚਿਰ ਅਸੀਂ ਇਹਨੂੰ ਲੈ ਕੇ ਨਹੀਂ ਜਾਂਦੇ, ਅਸੀਂ ਇਸ ਸਮਾਜ ਨੂੰ ਜਿਉਣ ਯੋਗ ਚੰਗਾ ਨਹੀਂ ਬਣਾ ਸਕਦੇ, ਜਿਨ੍ਹਾਂ ਲਈ ਸਾਡੇ ਦੇਸ਼ ਭਗਤਾਂ ਨੇ ਕੁਰਬਾਨੀਆਂ ਕੀਤੀਆਂ।